ਦੌਲੇ ਸ਼ਾਹ ਫਕੀਰ ਕਹਿੰਦੇ, ਕਿਹਦੇ ਨਾਲ ਪਿਆਰ ਤੇਰਾ ਦਸੀਂ ਦਸ਼ਮੇਸ਼ ਪਿਤਾ, ਦਸੀਂ ਦਸ਼ਮੇਸ਼ ਪਿਤਾ। ਆਏ ਗਏ ਫਕੀਰ ਇੱਕ ਅਰਜ ਗੁਜ਼ਾਰਦਾ। ਪਿਤਾ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰ ਦੇਣਾ, ਦਿੱਲੀ ਵੱਲ ਤੋਰ ਦੇਣਾ। ਪੁੱਤਾਂ ਨਾਲ ਪਿਆਰ ਹੁੰਦਾ ਜੰਗ 'ਚ ਨਾ ਵਾਰ ਦੇ। ਪੁਰੀ ਨਾਲ ਪਿਆਰ ਹੁੰਦਾ ਆਨੰਦ ਨਾ ਵਿਸਾਰ ਦੇ, ਆਨੰਦ ਨਾ ਵਿਸਾਰ ਦੇ। ਮਾਇਆ ਨਾਲ ਪਿਆਰ ਹੁੰਦਾ ਨਦੀਆਂ 'ਚ ਰੋੜ ਦੇਣਾ। ਦੌਲੇ ਸ਼ਾਹ ਫਕੀਰ ਕਹਿੰਦਾ, ਕਿਹਦੇ ਨਾਲ ਪਿਆਰ ਆ ਤੁਹਾਡਾ? ਪੌਣੇ ਨੌ ਸਾਲ ਦੀ ਉਮਰ ਵਿੱਚ ਦਿੱਲੀ ਵੱਲ ਤੋਰ ਦਿੱਤੇ ਗੁਰੂ ਤੇਗ ਬਹਾਦਰ ਮਹਾਰਾਜ। ਅਨੰਦਪੁਰ ਸਾਹਿਬ ਇੰਨਾ ਪਿਆਰ ਨਾਲ ਸਜਾਇਆ, ਚਰਨ ਪਾਏ, ਤੁਸੀਂ ਅਨੰਦਪੁਰ ਸਾਹਿਬ ਛੱਡ ਦਿੱਤਾ। ਮਾਇਆ ਨਾਲ ਪਿਆਰ ਹੁੰਦਾ ਨਦੀਆਂ 'ਚ ਰੋੜ ਦੇਣਾ। ਕਿੰਨਾ ਖਜ਼ਾਨਾ ਸਰਸਾ ਦੀ ਭੇਟ ਚੜ ਗਿਆ, ਕਿੰਨਾ ਖਜ਼ਾਨਾ ਸਤਲੁਜ ਦਰਿਆ ਦੇ ਵਿੱਚ ਰੋੜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਮੈਦਾਨੇ ਜੰਗ ਵਿੱਚ ਸਾਹਿਬਜ਼ਾਦੇ ਪਏ ਨੇ, ਕੋਲ ਦੀ ਏਦਾਂ ਲੰਘ ਗਏ ਜਿਵੇਂ ਜਾਣਦੇ ਹੀ ਨਹੀਂ ਤੁਸੀਂ। ਪਿਆਰ ਕਿਹੜੀ ਚੀਜ਼ ਨਾਲ ਆ ਤੁਹਾਡਾ? ਦੌਲੇ ਸ਼ਾਹ ਕਹਿੰਦਾ, ਮਹਾਰਾਜ ਤੁਹਾਡੇ ਪਿੱਛੇ ਪਿੱਛੇ ਤਾਂ ਆਇਆ, ਮੈਂ ਪੁੱਛਣਾ ਚਾਹੁੰਦਾ ਵੀ ਕਲਗੀਆਂ ਵਾਲੇ ਪਾਤਸ਼ਾਹ ਪਿਆਰ ਕਿਹਨੂੰ ਕਰਦੇ ਨੇ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਫਕੀਰ ਜੀ ਪੁੱਛਣਾ ਚਾਹੁੰਦੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਪਿਆਰ ਕਿਹਨੂੰ ਕਰਦੇ ਹੋ?
ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾ ਕੇ ਕਹਿੰਦੇ, ਲਓ ਫਕੀਰ ਜੀ ਸੁਣੋ ਫਿਰ, ਕਿਹਦੇ ਨਾਲ ਪਿਆਰ ਤੇਰਾ ਦਸੀ ਦਸ਼ਮੇਸ਼ ਪਿਤਾ, ਆਏ ਕੈ ਫਕੀਰ ਇੱਕ ਅਰਜ ਗੁਜ਼ਾਰਦਾ। ਪਿਤਾ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰ ਦੇਣਾ, ਪੁੱਤਾਂ ਨਾਲ ਪਿਆਰ ਹੁੰਦਾ ਜੰਗ ਚ ਨਾ ਵਾਰ ਦੇ। ਪੁਰੀ ਨਾਲ ਪਿਆਰ ਹੁੰਦਾ ਆਨੰਦ ਨਾ ਵਿਸਾਰ ਦੇ, ਮਾਇਆ ਨਾਲ ਪਿਆਰ ਹੁੰਦਾ ਨਦੀਆਂ ਚ ਰੋੜ ਦੇ। ਅੱਗੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਵਾਬ ਦਿੱਤਾ, ਅੱਗੋਂ ਬੋਲੇ ਹੱਸ ਸ੍ਰੀ ਦਸ਼ਮੇਸ਼ ਪਿਤਾ, ਸ੍ਰੀ ਦਸ਼ਮੇਸ਼ ਪਿਤਾ, ਅੰਮ੍ਰਿਤ ਪਿਆਰਾ ਮੈਨੂੰ ਖੰਡੇ ਵਾਲੀ ਧਾਰ ਦਾ। ਅੱਗੋਂ ਬੋਲੇ ਹੱਸ ਸ੍ਰੀ ਦਸ਼ਮੇਸ਼ ਪਿਤਾ, ਸ੍ਰੀ ਦਸ਼ਮੇਸ਼ ਪਿਤਾ, ਅੰਮ੍ਰਿਤ ਪਿਆਰਾ ਮੈਨੂੰ ਖੰਡੇ ਵਾਲੀ ਧਾਰ ਦਾ। ਅੱਗੋਂ ਬੋਲੇ ਹੱਸ ਸ੍ਰੀ ਦਸ਼ਮੇਸ਼ ਪਿਤਾ, ਅੰਮ੍ਰਿਤ ਪਿਆਰਾ ਮੈਨੂੰ ਖੰਡੇ ਵਾਲੀ ਧਾਰ ਦਾ। ਫਕੀਰ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਉਹਨਾਂ ਦੇ ਸਭ ਤੋਂ ਵੱਧ ਹੁੰਦੀ ਹੈ ਜੋ ਜੀਵਨ ਦੇ ਵਿੱਚ ਖੰਡੇ ਦੀ ਪੌਹਲ ਲੈ ਕੇ ਸੇਵਾ ਸਿਮਰਨ ਨਾਮ ਦੀ ਕਮਾਈ ਕਰਦੇ ਹਨ। ਇਸ ਕਰਕੇ ਮਾੜੀ।